ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ YouTube ਤੇ ਚੈਨਲ ਬਣਾਇਆ ਇੱਕ Aulakh Dairy ਦੇ ਫਾਰਮ ਦੇ ਨਾਂ ਤੇ, ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਆਪਣਾ ਨੋਟੀਫਿਕੇਸ਼ਨ ਜਿਹੜਾ ਮਿਲਦਾ ਰਹੇ। ਆਪਾਂ ਪਰਸੋਂ ਵੀਡੀਓ ਪਾਈ ਸੀ ਵੀ ਇੱਕ ਛੋਟਾ ਜ਼ਿਮੀਂਦਾਰ ਕਿਵੇਂ ਇੱਕ ਡੈਰੀ ਫਾਰਮ ਨੂੰ ਚਲਾ ਸਕਦਾ, ਉਹ ਨਾਪ ਤੋਲ ਕੇ ਫੀਡ ਦੀ ਵਰਤੋਂ ਕਰੇ, ਨਾਪ ਤੋਲ ਕੇ ਚਾਰ ਦੀ ਵਰਤੋਂ ਕਰੇ, ਹਨਾ। ਹਰੇਕ ਚੀਜ਼ ਦਾ ਨਾਪ ਤੋਲ ਕੇ ਜਦੋਂ ਆਪਾਂ ਪਾਵਾਂਗੇ, ਉਹਦੇ 'ਚ ਆਪਾਂ ਨੂੰ ਵੇਸਟਿੰਗ ਤੇ ਜਿਹੜੇ ਨਜਾਇਜ਼ ਖਰਚੇ ਆ ਉਹਨਾਂ ਤੋਂ ਆਪਣੀ ਬਚਤ ਰਹਿ ਸਕਦੀ ਹੈ। ਤੇ ਉਹਦੇ ਵਿੱਚ ਆਪਾਂ ਨੂੰ ਕਿਸੇ ਵੀਰ ਨੇ ਕਮੈਂਟ ਕਰਿਆ ਸੀ ਕਿ ਬਾਈ ਜੀ ਆਪਾਂ ਪੱਚੀ ਪੱਚੀ ਤੋਂ ਤੀਹ ਕਿੱਲੋ ਵਾਲੀ ਗਾਂ ਨੂੰ ਕਿੰਨੀ ਜਿਹੜੀ ਹੈ ਚਾਰ ਪਾ ਸਕਦੇ ਤੇ ਕਿੰਨੀ ਤੂੜੀ ਪਾਉਣੀ ਹੈ। ਅੱਜ ਕਿਸਾਨ ਵੀਰੋ ਉਸ ਵੀਰ ਦਾ ਆਪਾਂ ਜਵਾਬ ਦੇਵਾਂਗੇ। ਜਿਵੇਂ ਫਰਜ਼ ਕਰ ਲਓ ਆਪਣੀ ਆਹ ਵਹਿੜ ਹੈ ਜੀ, ਇਹ ਹੁਣ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਗਈ ਹੈ ਜੀ, ਕਨਫਰਮ ਚੈੱਕ ਪਾਸ ਹੈ ਜੀ। ਤੇ ਇਹ ਫਰਜ਼ ਕਰ ਲਓ ਸੂਈ ਨੂੰ ਇਹਨੂੰ ਹੋ ਗਏ ਜੀ ਅੱਜ ਸਾਢੇ ਤੋਂ ਚਾਰ ਤੋਂ ਪੰਜ ਮਹੀਨੇ। ਇਹਦਾ ਜਿਹੜਾ ਆਪਾਂ ਮੈਕਸਿਮਮ ਵਜਨ ਲਾ ਕੇ ਚੱਲਦੇ ਹਾਂ, ਇੱਕ ਨਾਰਮਲ ਬੰਨ੍ਹ ਕੇ ਰੱਖੇ ਡੰਗਰ ਦਾ, ਜਿਹੜੇ ਫਾਰਮਾਂ 'ਚ ਡੰਗਰ ਹੁੰਦੇ ਕਿਸਾਨ ਵੀਰ ਉਹ ਬਹੁਤ ਜ਼ਿਆਦਾ ਭਾਰੇ ਵੀ ਹੁੰਦੇ ਆ, ਕੱਦ ਕਾਠ ਵੀ ਬਹੁਤ ਜ਼ਿਆਦਾ ਹੁੰਦੇ ਆ। ਇਹਨਾਂ ਦੇ ਨਾਰਮਲ ਕੱਦ ਆ, ਵਜਨ ਭਲਾ ਇਹ ਗੁੰਦੀ ਪਈ ਆ ਆਪਣੀ ਵੈੜ, ਕਿਸੇ ਪਾਸੋਂ ਇਹਦੇ 'ਚ ਕੱਚ ਨਹੀਂ ਆਪਣੇ ਮੁਤਾਬਕ। ਚਲੋ ਕਿਸੇ ਕਿਸਾਨ ਵੀਰਾਂ ਨੂੰ ਚੰਗੀ ਨਹੀਂ ਲੱਗਣੀ ਜਾਂ ਕਿਸੇ ਨੂੰ ਬਾਹਲੀ ਚੰਗੀ ਲੱਗੂਗੀ, ਵੀ ਇਹ ਨਾਰਮਲ ਹੈ, ਨਾ ਇਹ ਬਹੁਤੀ ਰਾਜੀ ਹੈ ਤੇ ਨਾ ਇਹ ਬਹੁਤੀ ਲਿੱਸੀ ਹੈ ਜੀ। ਜਿਵੇਂ ਫਰਜ਼ ਕਰ ਲਓ ਇਹ ਵਹਿੜ ਆਪਣੀ ਤੇ ਇਹਦਾ ਮੈਕਸਿਮਮ ਵਜਨ ਆ ਜਿਹੜਾ ਛੇ ਕੁਇੰਟਲ ਆਪਾਂ ਵਜਨ ਲਾਉਣੇ ਆ ਜੀ। ਤੇ ਇਹਦਾ ਪੀਕ ਲੈਵਲ ਰਿਹਾ ਜਿਹੜਾ ਤੀਹ ਤੋਂ ਬੱਤੀ ਕਿੱਲੋ ਪੀਕ ਲੈਵਲ ਰਿਹਾ ਜੀ ਵਹਿੜ ਦਾ। ਤੇ ਆਪਾਂ ਕਿਸਾਨ ਵੀਰੋ ਤੁਹਾਨੂੰ ਦੱਸਾਂਗੇ ਵੀ ਆਪਾਂ ਨਾਰਮਲ ਜਿਹੜਾ ਪੱਚੀ ਤੋਂ ਤੀਹ ਕਿੱਲੋ ਵਜਨ ਦਾ ਬਾਈ ਜੀ ਨੇ ਆਪਾਂ ਨੂੰ ਸਵਾਲ ਕੀਤਾ ਵੀ ਉਹਨੂੰ ਆਪਾਂ ਕਿੰਨੀ ਫੀਡ ਪਾਉਣੀ ਹੈ, ਆ ਕਿੰਨਾ ਚਾਰ ਪਾਉਣਾ ਤੇ ਕਿੰਨੀ ਤੂੜੀ ਪਾਉਣੀ ਹੈ। ਇਹਨੂੰ ਚਾਹੀਦਾ ਜੀ ਡਰਾਈ ਮੈਟਰ, ਫਰਜ਼ ਕਰ ਲਓ ਪੱਚੀ ਤੋਂ ਤੀਹ ਕਿੱਲੋ ਵਹਿੜ ਦੁੱਧ ਦੇ ਰਹੀ ਹੈ, ਤੀਹ ਕਿੱਲੋ ਵਜਨ ਵਾਲੀ ਦਾ ਆਪਾਂ ਦੱਸਾਂਗੇ, ਤੀਹ ਕਿੱਲੋ ਦੁੱਧ ਦੇਣ ਵਾਲੀ ਦਾ ਛੇ ਕੁਇੰਟਲ ਵਜਨ ਆ ਜੀ ਆਪਣੇ ਐਨੀਮਲ ਦਾ, ਤੇ ਉਹਨੂੰ ਆਪਾਂ ਨੂੰ ਵੀਹ ਤੋਂ ਬਾਈ ਕਿੱਲੋ ਜਿਹੜਾ ਡਰਾਈ ਮੈਟਰ ਚਾਹੀਦਾ। ਡਰਾਈ ਮੈਟਰ ਦਾ ਮਤਲਬ ਹੁੰਦਾ ਜੀ ਸੁੱਕਾ ਮਾਦਾ। ਬਾਕੀ ਜਿਹੜਾ ਜਦੋਂ ਆਪਾਂ ਕਿਸਾਨ ਵੀਰੋ ਕਿਸੇ ਵੀ ਕੰਮ ਨਾਲ ਜੁੜਦੇ ਹਾਂ, ਬਰੀਕੀ ਗੱਲਾਂ ਸਿੱਖਦੇ ਹਾਂ ਤੇ ਉਹਦੇ 'ਚ ਸਾਰੀ ਜਾਣਕਾਰੀ ਮਿਲ ਜਾਂਦੀ ਹੈ। ਇਹ ਜਾਣਕਾਰੀਆਂ ਜਿਹੜੀਆਂ ਇਹ ਫਾਰਮਰ ਵੀਰਾਂ ਨੂੰ ਬਾਹਲੀਆਂ ਯਾਦ ਆ ਜਾਂ ਉਹਨਾਂ ਨੂੰ ਪਤਾ ਹੈ, ਛੋਟੇ ਫਾਰਮਰਾਂ ਨੂੰ ਆਪਾਂ ਨੂੰ ਘੱਟ ਪਤਾ। ਆਪਾਂ ਇਸੇ ਕਰਕੇ YouTube 'ਤੇ ਚੈਨਲ ਬਣਾਇਆ ਜੀ। ਫਰਜ਼ ਕਰ ਲਓ ਇਹਦਾ ਛੇ ਕੁਇੰਟਲ ਵਜਨ ਹੈ ਤੇ ਤੀਹ ਕਿੱਲੋ ਇਹ ਗਾਂ ਦੁੱਧ ਦੇ ਰਹੀ ਆਪਣੀ, ਹੈ ਨਾ। ਹਾਲਾਂਕਿ ਹੁਣ ਇਹਦੇ ਥੱਲੇ ਪੱਚੀ ਤੋਂ ਅਠਾਈ ਕਿੱਲੋ ਦੁੱਧ ਹੀ ਹੈ, ਕਿਉਂ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਹੈ ਜੀ, ਕਨਫਰਮ ਚੈੱਕ ਪਾਸ ਆ ਤੇ ਦੂਰੀ ਯਾਰ ਇਹ ਫਰਜ਼ ਕਰ ਲਓ ਗੱਭਣ ਹੋ ਗਈ ਹੈ ਤੇ ਸੂਈ ਨੂੰ ਇਹਨੂੰ ਸਾਢੇ ਪੰਜ ਮਹੀਨੇ ਹੋ ਗਏ ਤੇ ਗਰਮੀ ਬਹੁਤ ਜ਼ਿਆਦਾ ਹੈ। ਤੇ ਇਹਦਾ ਦੱਸੋ ਬਈ ਛੇ ਕੁਇੰਟਲ ਵਜਨ ਵਾਲੀ ਨੂੰ ਆਪਾਂ ਪੱਚੀ ਤੋਂ ਤੀਹ ਕਿੱਲੋ ਦੁੱਧ ਦਿੱਤਾ ਇਹਨੇ, ਫਰਜ਼ ਕਰ ਲਓ ਤੀਹ ਕਿੱਲੋ ਦੁੱਧ ਦਾ ਡਰਾਈ ਮੈਟਰ ਹੁੰਦਾ ਵੀਹ ਤੋਂ ਬਾਈ ਕਿੱਲੋ, ਵੀਹ ਕਿੱਲੋ ਵੀਹ ਬਾਈ ਕਿੱਲੋ ਡਰਾਈ ਮੈਟਰ ਆ ਜਿਹੜਾ, ਉਹਦੇ ਵਿੱਚ ਫਰਜ਼ ਕਰ ਲਓ ਆਪਾਂ ਤੀਹ ਕਿੱਲੋ ਵਾਲੀ ਗਾਂ ਨੂੰ ਬਾਰਾਂ ਕਿੱਲੋ ਜਿਹੜੀ ਫੀਡ ਪਾਵਾਂਗੇ ਜੀ। ਤੇ ਜਿਹੜੀ ਬਾਰਾਂ ਕਿੱਲੋ ਫੀਡ 'ਚ ਡਰਾਈ ਮੈਟਰ ਨਿਕਲਦਾ ਜੀ, ਉਹ ਦਸ ਕਿੱਲੋ ਡਰਾਈ ਮੈਟਰ ਨਿਕਲਦਾ ਜੀ। ਤੇ ਜਿਹੜੀ ਆਪਾਂ ਡੇਢ ਕਿੱਲੋ ਤੂੜੀ ਪਾਵਾਂਗੇ ਤੀਹ ਕਿੱਲੋ ਵਾਲੀ ਗਾਂ ਨੂੰ, ਮੰਨ ਲਓ ਛੇ ਕੁਇੰਟਲ ਵਜਨ ਦੀ, ਵਜਨ ਘੱਟ ਵੱਧ ਹੁੰਦਾ, ਵੈੜ ਆਪਣੀ ਉੱਚੀ ਹੈ, ਇਹਦਾ ਵਜਨ ਵੱਧ ਹੈ ਜੀ।
ਛੇ ਕੁਇੰਟਲ ਵਜਨ ਤੱਕ ਆਪਾਂ ਦੱਸਿਆ ਕਿਸਾਨ ਵੀਰੋ, ਕਈ ਵਾਰੀ ਕੋਈ ਕਿਲੋ ਵੱਧ ਘੱਟ ਵੀ ਹੋ ਸਕਦਾ, ਠੀਕ ਹੈ। ਤੇ ਇਹਦੇ 'ਚ ਆਪਾਂ ਮੰਨ ਲਓ ਵੀ ਦਸ ਕਿੱਲੋ, ਬਾਰਾਂ ਕਿੱਲੋ ਫੀਡ 'ਚੋਂ ਦਸ ਕਿੱਲੋ ਡਰਾਈ ਮੈਟਰ ਆ ਗਿਆ, ਤੇ ਆਪਾਂ ਡੇਢ ਕਿੱਲੋ ਜਿਹੜੀ ਪੌਣੇ ਦੋ ਕਿੱਲੋ ਤੂੜੀ ਪਾਉਣੀ ਆ, ਉਹਦੇ 'ਚ ਡੇਢ ਪੌਣੇ ਦੋ ਕਿੱਲੋ ਹੀ ਡਰਾਈ ਮੈਟਰ ਆ ਜਾਂਦਾ ਹੁੰਦਾ। ਇਹ ਬਾਰਾਂ ਕਿੱਲੋ ਡਰਾਈ ਮੈਟਰ ਹੋ ਗਿਆ ਜੀ। ਤੇ ਜਿਹੜਾ ਦਸ ਕਿੱਲੋ ਡਰਾਈ ਮੈਟਰ ਆ, ਇਹ ਹੁੰਦਾ ਅਲੱਗ-ਅਲੱਗ ਚਾਰ ਦੇ ਡਰਾਈ ਮੈਟਰ ਤੇ ਡਿਪੈਂਡ ਕਰਦਾ ਹੁੰਦਾ ਕਿਸਾਨ ਵੀਰੋ ਵੀ ਚਾਰ 'ਚ ਕਿੰਨਾ ਹੈ, ਉਹਦਾ ਲੱਡੂ ਵੱਟੀ ਦਾ, ਉਹਦਾ ਪਾਣੀ ਨੁੱਚੜਦਾ, ਡਰਾਈ ਮੈਟਰ ਉਹ ਚੀਜ਼ਾਂ ਹੁੰਦੀਆਂ ਜੀ। ਉਹਦੇ ਵਿੱਚ ਫਰਜ਼ ਕਰ ਲਓ ਵੀ ਆਪਾਂ ਨੂੰ ਪੱਚੀ ਤੋਂ ਅਠਾਈ ਕਿੱਲੋ ਜਿਹੜਾ ਚਾਰ ਬਣਦਾ ਜੀ, ਉਹਦੇ ਵਿੱਚੋਂ ਆਪਾਂ ਨੂੰ ਬਾਕੀ ਦਾ ਦਸ ਕਿੱਲੋ ਜਿਹੜਾ ਡਰਾਈ ਮੈਟਰ ਆਊਗਾ ਪੱਚੀ ਤੋਂ ਅਠਾਈ ਕਿੱਲੋ ਚਾਰ ਚੋਂ। ਤੇ ਇਹਦਾ ਮਤਲਬ ਆ ਵੀ ਪੱਚੀ ਅਠਾਈ ਕਿੱਲੋ ਚਾਰ ਚਾਹੀਦਾ ਹਨਾ, ਪੱਚੀ ਤੋਂ ਅਠਾਈ ਕਿੱਲੋ, ਪੱਚੀ ਤੋਂ ਤੀਹ ਕਿੱਲੋ ਵਾਲੀ ਗਾਂ ਨੂੰ, ਤੇ ਡੇਢ ਤੋਂ ਪੌਣੇ ਦੋ ਕਿੱਲੋ ਕਿਸਾਨ ਵੀਰੋ ਤੂੜੀ ਚਾਹੀਦੀ ਹੈ ਤੇ ਬਾਰਾਂ ਕਿੱਲੋ ਫੀਡ ਚਾਹੀਦੀ ਹੈ ਜੀ। ਪਾਣੀ ਅਨਲਿਮਟਿਡ ਹੋਣਾ ਚਾਹੀਦਾ ਆਪਣੇ ਜਾਨਵਰਾਂ ਦੇ ਮੂਹਰੇ। ਪਾਣੀ ਗਰਮੀ ਹੈ, ਹਾੜ ਆ, ਸਿਆਲ ਆ, ਪਾਣੀ ਚਾਹੀਦਾ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਫਰਜ਼ ਕਰ ਲਓ ਆਪਾਂ ਸੁੱਕਾ ਮਾਦਾ ਪੂਰਾ ਕਰਤਾ ਤੇ ਬਾਕੀ ਰੋਲ ਰਹਿ ਜਾਂਦਾ ਜੀ ਪਾਣੀ ਦਾ। ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਪਾਣੀ ਵੀ ਕਿਸਾਨ ਵੀਰੋ ਵੱਧ ਤੋਂ ਵੱਧ ਪਸ਼ੂਆਂ ਦੇ ਮੂਹਰੇ ਰੱਖਿਆ ਕਰੋ ਹਾੜ ਸਿਆਲ 'ਚ। ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਜੀ।
ਤੇਰੀ ਗਾਈ।